ਉਹ ਪ੍ਰਧਾਨ ਜੱਸੀ, ਇਹਨਾਂ ਨੇ ਮੈਨੂੰ ਮਾਰ ਦੇਣਾ ਈ ਓਏ, ਬਚਾ ਲਾ ਮੈਨੂੰ। ਮੇਰੇ ਪਰਿਵਾਰ ਨੂੰ ਵੀ ਖਤਰਾ ਇਹਨਾਂ ਤੋਂ, ਚੰਨੀ ਤੋਂ, ਨਗਿੰਦਰ ਤੋਂ। ਇਹ ਮੇਰੇ ਪਰਿਵਾਰ ਨੂੰ ਵੀ ਮਾਰਨਗੇ। ਇਹ ਚੰਨੀ, ਦਲਬੀਰ, ਇਹ ਵੀ ਮੈਨੂੰ ਮਾਰਨਗੇ, ਇਹਨਾਂ ਤੋਂ ਖਤਰਾ। ਵਕੀਲ ਕੁਲਦੀਪ ਸਿੰਘ, ਮੈਂ ਤੈਨੂੰ ਵੀਡੀਓ ਭੇਜਦਾ ਹੁਣੇ। ਇਹ ਮੈਨੂੰ ਮਾਰਨ ਆਏ ਆ, ਇਹਨਾਂ ਨੇ ਮੈਨੂੰ ਮਾਰ ਦੇਣਾ ਈ ਓ। ਮੇਰੇ ਪਰਿਵਾਰ ਨੂੰ ਵੀ ਖਤਰਾ ਈ ਤੇ ਮੈਨੂੰ ਮਾਰ ਦੇਣਾ, ਮੈਨੂੰ ਬਚਾ ਲਾ। ਇਹ ਬੰਦੇ ਮੈਨੂੰ ਮਾਰਨ ਆਏ ਈ ਓ, ਇਹ ਮਾਰਨ ਆਏ ਮੈਨੂੰ। ਹਾਏ ਓਏ ਰੱਬਾ, ਹਾਏ। ਇਹ ਮੈਨੂੰ ਮਾਰਨ ਆਏ ਇੱਥੇ, ਇਹਨਾਂ ਨੇ ਕੈਮਰੇ ਵੀ ਬੰਦ ਕੀਤੇ ਜੇ। ਮੇਰੇ ਭਰਾ ਬਲਬੀਰ ਸਿੰਘ ਮੁੱਛਲ, ਇਹ ਮੈਨੂੰ ਮਾਰਨ ਆਏ ਗੁਰਦੁਆਰੇ। ਇਹਨਾਂ ਨੇ ਕੈਮਰੇ ਵੀ ਗੁਰਦੁਆਰੇ ਦੇ ਬੰਦ ਕੀਤੇ ਈ ਓ। ਇਹਨਾਂ ਨੇ ਮੈਨੂੰ ਮਾਰ ਦੇਣਾ ਇਹਨਾਂ ਨੇ। ਆਹ ਨਗਿੰਦਰ ਖਲੋਤਾ ਕੰਜਰ, ਇਹਨੇ ਮੈਨੂੰ ਮਾਰ ਦੇਣਾ ਇਹਨੇ। ਦਲਬੀਰ, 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 ਉਹਨੇ ਮੈਨੂੰ ਮਾਰ ਦੇਣਾ ਇਹਨਾਂ ਨੇ ਮੈਨੂੰ। ਆਏ ਓਏ।
ਅਮਰੀਕਾ ਦੇ ਇੱਕ ਗੁਰੂ ਘਰ ਵਿੱਚ ਗ੍ਰੰਥੀ ਸਿੰਘ ਨੂੰ ਹਟਾਉਣ ਤੇ ਵਿਵਾਦ ਛਿੜ ਗਿਆ ਹੈ। ਇਹ ਮਾਮਲਾ ਗੁਰਦੁਆਰਾ ਸਿੰਘ ਸਭਾ ਨਾਲ ਜੁੜਿਆ ਹੋਇਆ ਹੈ, ਜਿੱਥੇ ਭਾਈ ਕਸ਼ਮੀਰ ਸਿੰਘ ਜੀ 4.25 ਸਾਲ ਤੋਂ ਗ੍ਰੰਥੀ ਸਿੰਘ ਦੀ ਸੇਵਾ ਕਰ ਰਹੇ ਨੇ। ਇੱਥੋਂ ਦੇ ਪ੍ਰਧਾਨ ਭਾਈ ਜਸਵਿੰਦਰ ਸਿੰਘ ਜੱਸੀ ਨੇ। ਉਹਨਾਂ ਨੇ ਹੀ ਭਾਈ ਕਸ਼ਮੀਰ ਸਿੰਘ ਨੂੰ ਇਸ ਗੁਰੂ ਘਰ ਦੇ ਗ੍ਰੰਥੀ ਦੀ ਸੇਵਾ ਦਿੱਤੀ ਸੀ, ਪਰ ਉੱਥੋਂ ਦੇ ਕੁਝ ਸ਼ਰਾਰਤੀ ਅਨਸਰ ਇੱਥੇ ਆ ਕੇ ਹੁੱਲੜਬਾਜ਼ੀ ਕਰ ਰਹੇ ਨੇ। ਜਦੋਂ ਭਾਈ ਕਸ਼ਮੀਰ ਸਿੰਘ ਜੀ ਬੰਦੀ ਛੋੜ ਦਿਹਾੜੇ ਸੰਬੰਧੀ ਪੰਜਾਬ ਦੀ ਧਰਤੀ ਤੇ ਆਏ ਹੋਏ ਸਨ, ਤਾਂ ਇਹਨਾਂ ਦੇ ਵੱਲੋਂ ਗੁਰੂ ਘਰ ਦੇ ਨਿਸ਼ਾਨਾਂ ਦੀ ਬੇਅਦਬੀ ਕੀਤੀ ਗਈ। ਕਈ ਬੰਦੇ ਗੁਰੂ ਘਰ ਦੇ ਅੰਦਰ ਆ ਕੇ ਹੁੱਲੜਬਾਜ਼ੀ ਕਰ ਰਹੇ ਨੇ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਗ੍ਰੰਥੀ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਪਰਿਵਾਰਾਂ ਨੂੰ ਵੀ ਇਹਨਾਂ ਤੋਂ ਖਤਰਾ ਹੈ। ਗ੍ਰੰਥੀ ਸਿੰਘ ਪ੍ਰਧਾਨ ਸਮੇਤ ਹੋਰਨਾਂ ਨੂੰ ਇਸ ਵੀਡੀਓ ਰਾਹੀਂ ਅਗਾਹ ਕਰ ਰਹੇ ਨੇ ਤੇ ਮਦਦ ਦੀ ਗੁਹਾਰ ਲਗਾ ਰਹੇ ਨੇ। ਹੁਣ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਅਮਰੀਕਾ ਦੇ ਵਿੱਚ ਬਣੀ ਹੋਈ ਹੈ, ਇਸ ਮਾਮਲੇ ਸੰਬੰਧੀ ਉਹਨਾਂ ਦੀ ਡਿਊਟੀ ਲਗਾਈ ਜਾਵੇ ਤੇ ਦੋਸ਼ੀਆਂ ਤੇ ਜਲਦ ਕਾਰਵਾਈ ਕੀਤੀ ਜਾਵੇ। ਮੰਗ ਵਿੱਚ ਕਿਹਾ ਗਿਆ ਹੈ ਕਿ ਜੇਕਰ ਗ੍ਰੰਥੀ ਸਿੰਘ ਦੋਸ਼ੀ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਪਰ ਜੇਕਰ ਇਹ ਲੋਕ ਦੋਸ਼ੀ ਨੇ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਵੇ। ਨਾਲ ਹੀ ਇੱਕ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਅੱਗੇ ਭੰਗੜਾ ਪਾਉਣ ਨੂੰ ਲੈ ਕੇ ਸਤਿਕਾਰ ਕਮੇਟੀ ਵਿੱਚ ਬਹੁਤ ਰੋਸ ਹੈ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਤੇ ਜਲਦ ਹੀ ਇਸ ਸਭ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਸਿੰਘ ਸਾਹਿਬ ਹੋਣਾਂ ਨੂੰ ਅਸੀਂ ਮੰਗ ਪੱਤਰ ਦੇਣ ਆਏ ਆ। ਇਹ ਮੰਗ ਪੱਤਰ ਅਸੀਂ ਦੇਣ ਆਏ ਆ ਕਿ ਇੱਕ ਅਮਰੀਕਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ, ਜਿਹੜਾ ਉੱਥੇ ਗੁਰੂ ਘਰ ਦੇ ਵਿੱਚ ਗ੍ਰੰਥੀ ਭਾਈ ਕਸ਼ਮੀਰ ਸਿੰਘ ਜੀ 4.25 ਸਾਲ ਤੋਂ ਨਿਸ਼ਕਾਮ ਸੇਵਾ ਕਰਦਾ ਆ ਰਿਹਾ ਹੈ। ਉੱਥੋਂ ਦੇ ਜਿਹੜੇ ਪ੍ਰਧਾਨ ਹਨ, ਉਹ ਭਾਈ ਜਸਵਿੰਦਰ ਸਿੰਘ ਜੱਸੀ ਹਨ।
ਉਹਨਾਂ ਨੇ ਹੀ ਇਹਨਾਂ ਨੂੰ ਗੁਰੂ ਘਰ ਦੀ ਗ੍ਰੰਥੀ ਦੀ ਸੇਵਾ ਦਿੱਤੀ ਸੀ। ਪਰ ਉੱਥੋਂ ਦੇ ਕੋਈ ਸ਼ਰਾਰਤੀ ਅਨਸਰ ਹਨ ਜਿਹੜਾ ਉੱਥੇ ਆਣ ਕੇ ਹੁੱਲੜਬਾਜ਼ੀ ਉਹਨਾਂ ਨੇ ਪਹਿਲਾਂ ਕੀ ਕੀਤੀ ਕਿ ਭਾਈ ਕਸ਼ਮੀਰ ਸਿੰਘ ਜੀ ਪੰਜਾਬ ਦੀ ਧਰਤੀ ਤੇ ਆਏ ਸਨ ਬੰਦੀ ਛੋੜ ਦਾਤੇ ਦੇ ਦਿਹਾੜਾ ਦੇਖਣ ਵਾਸਤੇ। ਉਹਨਾਂ ਨੇ ਮਗਰੋਂ ਗੁਰੂ ਦੇ ਨਿਸ਼ਾਨਾਂ ਦੀ ਬੇਅਦਬੀ ਕੀਤੀ, ਉਹ ਲਾਹ ਕੇ ਲੈ ਗਏ। ਕਾਫੀ ਲੱਗੇ ਹੋਏ ਸਨ ਗੁਰੂ ਦੇ ਨਿਸ਼ਾਨ, ਉਹ ਲਾਹ ਕੇ ਲੈ ਗਏ। ਹੁਣ ਜਦੋਂ ਜਾ ਕੇ ਉੱਥੇ ਹੈੱਡ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਸਨ, ਇਹਨਾਂ ਨੇ ਚੌਹਾਂ ਪੰਜਾਂ ਬੰਦਿਆਂ ਨੇ ਆਣ ਕੇ ਗੁਰੂ ਘਰ ਦੇ ਵਿੱਚ ਹੁੱਲੜਬਾਜ਼ੀ ਕੀਤੀ, ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ ਅਤੇ ਉਹਨਾਂ ਨੂੰ ਮਾਰਨ ਦੀਆਂ ਉਲਟੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੇਰੇ ਪਰਿਵਾਰ ਨੂੰ ਅਸੀਂ ਮਾਰ ਦਿਆਂਗੇ, ਨਹੀਂ ਤੇ ਇਹ ਗੁਰੂ ਘਰ ਛੱਡ ਕੇ ਚੱਲ ਜਾ। ਪਰ ਉਹ ਗੁਰੂ ਘਰ ਦੀ ਗ੍ਰੰਥੀ ਦੀ ਡਿਊਟੀ 4.25 ਸਾਲ ਤੋਂ ਨਿਸ਼ਕਾਮ ਕਰਦੇ ਆ ਰਹੇ ਨੇ। ਕੋਈ ਵੀ ਇਹਨਾਂ ਕੋਲੋਂ ਭੇਟਾ ਨਹੀਂ ਮੰਗਦਾ। ਜੋ ਹੈੱਡ ਗ੍ਰੰਥੀ ਦੀ ਡਿਊਟੀ ਦਿੱਤੀ ਹੈ, ਭਾਈ ਜਸਵਿੰਦਰ ਸਿੰਘ ਜੱਸੀ ਹੋਣਾਂ ਨੇ ਉੱਥੋਂ ਦੀ ਸੇਵਾ ਦਿੱਤੀ ਹੈ। ਜਿਹੜਾ ਗੁਰੂ ਘਰ ਦਾ ਜਿੰਨਾ ਪ੍ਰਬੰਧ ਹੈ, ਉਹ ਪ੍ਰਧਾਨ ਨੇ ਭਾਈ ਜਸਵਿੰਦਰ ਸਿੰਘ ਜੱਸੀ ਹੋਣੀਂ। ਪਰ ਇਹ ਜਿਹੜੇ ਸ਼ਰਾਰਤੀ ਅਨਸਰ ਹਨ, ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਅਮਰੀਕਾ ਵਿੱਚ ਬਣੀ ਹੈ, ਉਹਨਾਂ ਦੀ ਤੁਰੰਤ ਡਿਊਟੀ ਲਾ ਕਰਕੇ ਤੇ ਜਲਦ ਹੀ ਉਹਨਾਂ ਦੋਸ਼ੀਆਂ ਨੂੰ, ਜਿਹੜੇ ਦੋਸ਼ੀ ਪਾਏ ਜਾਣ, ਇਹ ਨਹੀਂ ਕਿ ਜੇਕਰ ਸਾਡਾ ਭਰਾ ਹੈ, ਗ੍ਰੰਥੀ ਦੀ ਡਿਊਟੀ ਕਰ ਰਿਹਾ ਹੈ, ਉਹ ਦੋਸ਼ੀ ਹੈ ਤੇ ਉਹਦੇ ਉੱਤੇ, ਜੇਕਰ ਉਹ ਦੋਸ਼ੀ ਹਨ ਜਿਹੜੇ ਸਿੱਖੀ ਤੋਂ ਪਤਿਤ ਹਨ, ਜਿਹੜੇ ਬਿਲਕੁਲ ਕੋਈ ਮਰਜ਼ਾਦਾ ਬਾਰੇ ਨਹੀਂ ਪਤਾ, ਜਿਹੜੇ ਗੁਰੂ ਘਰ ਵਿੱਚ ਆਣ ਕੇ ਹੁੱਲੜਬਾਜ਼ੀਆਂ ਕਰਦੇ ਹਨ, ਉਹ ਜੇ ਦੋਸ਼ੀ ਨਿਕਲੇ ਤੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਜਾਵੇ ਅਤੇ ਬਣਦੀਆਂ ਸਜ਼ਾਵਾਂ ਵੀ ਦਿੱਤੀਆਂ ਜਾਣ। ਪਤਾ ਲੱਗਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਹੈ, ਉਹ ਅਮਰੀਕਾ 'ਚ ਬਣੀ ਹੈ। ਅਸੀਂ ਆਸ ਰੱਖਦੇ ਹਾਂ ਕਿ ਉਹਨਾਂ ਦੀ ਜਲਦੀ ਡਿਊਟੀ ਲਾ ਕੇ ਉਹਨਾਂ ਕੋਲ ਸਾਰੀ ਪੜਤਾਲ ਕੀਤੀ ਜਾਵੇ। ਦੂਸਰਾ ਇਹ ਹੈ ਕਿ ਉੱਥੋਂ ਦੇ ਜਿਹੜੇ ਐ ਗੁਰੂ ਘਰ ਆਣ ਕੇ ਰੌਲਾ ਪਾ ਰਹੇ ਨੇ ਕੁਝ ਉੱਥੋਂ ਦੇ ਚਾਰ ਪੰਜ ਜਾਣੇ, ਉਹਨਾਂ ਦੇ ਪਰਿਵਾਰਕ ਮੈਂਬਰ ਜਾਪਦੇ ਆ ਕਿ ਜਿੱਦਾਂ ਉਹਨਾਂ ਦੀਆਂ ਝੰਗਣਾਂ ਜਾਂ ਬੇਟੀਆਂ ਨੇ, ਉਹ ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ ਜਿੱਥੇ ਹਰਿਮੰਦਰ ਸਾਹਿਬ ਦਾ ਮਗਰ ਮਾਡਲ ਲਾਇਆ ਗਿਆ, ਸਕਰੀਨ ਤੇ ਉਹ ਚੱਲ ਰਿਹਾ ਹਰਿਮੰਦਰ ਸਾਹਿਬ ਦਾ ਮਾਡਲ, ਅਗਲੇ ਬੰਨੇ ਭੰਗੜਾ ਪਾਇਆ ਜਾ ਰਿਹਾ ਹੈ। ਮੱਸਾ ਰੰਗੜ ਤਾਂ ਇੱਕ ਸੀ, ਹੁਣ ਤਾਂ ਹਰਿਮੰਦਰ ਸਾਹਿਬ ਦੀਆਂ ਫੋਟੋਆਂ ਤਸਵੀਰਾਂ ਲਾ ਕੇ ਜਿਹੜੀਆਂ ਇਹ ਬੇਅਦਬੀਆਂ ਕਰ ਰਹੇ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ, ਉੱਥੋਂ ਦੇ ਜਿਹੜੇ ਅਮਰੀਕਾ ਦੇ ਪ੍ਰਧਾਨ ਮੰਤਰੀ ਆ, ਉਹਨਾਂ ਕੋਲੋਂ ਵੀ ਮੰਗ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਹਨ, ਉਹਨਾਂ ਨੂੰ ਨੱਥ ਪਾਈ ਜਾਵੇ। ਜਿਹੜੀ ਗੁਰੂ ਘਰਾਂ ਦੇ ਵਿੱਚ ਹੁੱਲੜਬਾਜ਼ੀ ਹੋ ਰਹੀ ਹੈ, ਉਹ ਅਗਾਂਹ ਨਾ ਹੋਵੇ।
ਜਿਹੜੀ ਗਾਲੀ ਗਲੋਚ ਕੀਤੀ ਗਈ ਹੈ ਮਹਾਰਾਜ ਦੀ।